ਗਰਮੀ ਦੀਆਂ ਛੁੱਟੀਆਂ ਸਿਰਫ ਦੂਰ ਦੁਰਾਡੇ ਬਰਫੀਲੇ ਪਹਾੜਾਂ ਤੇ ਮੌਜ ਮਸਤੀ ਤੇ ਮਨੋਰੰਜਨ ਦਾ ਹੀ ਸਾਧਨ ਨਹੀਂ ਹੁੰਦੀਆਂ, ਬਲਕਿ ਕੁਦਰਤ ਤੇ ਇਤਿਹਾਸ ਨੂੰ ਜਾਣਨ ਦਾ ਵੀ ਸਬਬ ਬਣੀਆਂ ਨੇ। ਸੋ ਇਹਨਾਂ ਛੁੱਟੀਆਂ ਦੌਰਾਨ ਵੱਖੋ-ਵੱਖ ਸਰਕਾਰੀ ਸਕੂਲਾਂ ਦੇ ਤਿੰਨ ਅਧਿਆਪਕਾਂ ਨੇ Cycle 'ਤੇ Leh Ladakh ਤੱਕ ਸੈਂਕੜੇ ਮੀਲ ਦਾ ਪੈਂਡਾ ਤੈਅ ਕਰਕੇ ਇਤਿਹਾਸ ਰਚ ਦਿੱਤਾ ਹੈ। ਇਹਨਾਂ ਜਾਬਾਜ਼ ਅਧਿਆਪਕ ਵਿੱਚ ਲੈਕਚਰਰ ਇਕਬਾਲ ਸਿੰਘ, ਜਸਵੀਰ ਸਿੰਘ, ਈਟੀਟੀ ਅਧਿਆਪਕ ਕੁਲਦੀਪ ਸਿੰਘ ਸ਼ਾਮਲ ਨੇ। ਸੋ ਸਾਈਕਲਾਂ ਤੇ ਸਫਲਤਾ ਨਾਲ ਯਾਤਰਾ ਮੁਕੰਮਲ ਕਰਕੇ ਵਾਪਸ ਘਰ ਪਰਤੇ ਇਹਨਾਂ ਅਧਿਆਪਕਾਂ ਨੇ ਦੱਸਿਆ, ਸੈਂਕੜੇ ਕਿਲੋਮੀਟਰ ਦੇ ਇਸ ਸਫ਼ਰ ਦੌਰਾਨ ਹੀ ਉਹਨਾਂ ਨੂੰ ਜਿੱਥੇ ਵਿਸ਼ਵ ਦੀਆਂ ਸਭ ਤੋਂ ਉੱਚੀਆਂ ਪਹਾੜੀਆਂ ਦੇ ਬਰਫੀਲੇ ਰਸਤਿਆਂ ਨੂੰ ਪਾਰ ਕਰਨਾ ਪਿਆ, ਉੱਥੇ ਇਹਨਾਂ ਸਰਹੱਦੀ ਖੇਤਰਾਂ ਦੇ ਅੰਦਰ ਭਾਰਤੀ ਫੌਜ ਦੇ ਜਵਾਨਾਂ ਵੱਲੋਂ ਦੇਸ਼ ਦੀ ਰਾਖੀ ਲਈ ਜਾਨ ਤਲੀ ਤੇ ਰੱਖ ਕੇ ਨਿਭਾਈਆਂ ਜਾ ਰਹੀਆਂ ਮਾਣਮੱਤੀਆਂ ਸੇਵਾਵਾਂ ਨੂੰ ਨੇੜਿਓਂ ਵੇਖਣ ਦਾ ਮੌਕਾ ਮਿਲਿਆ। ਉਹਨਾਂ ਸੋਨਮਾਰਗ ਤੋਂ ਲੈ ਕੇ ਸਮੁੰਦਰੀ ਤੱਟ ਤੋਂ 11,575 ਫੁੱਟ ਉੱਚੇ ਜ਼ੋਜੀਲਾ ਪਾਸ, 12,139 ਫੁੱਟ ਉੱਚੇ ਨਮਕੀਲਾ ਪਾਸ ਅਤੇ 13,478 ਫੁੱਟ ਉੱਚੇ ਫੁਟੀਲਾ ਪਾਸ ਨੂੰ ਜਿਹੜਾ ਤਜਰਬਾ ਕਰਨ ਦਾ ਜਿਹੜਾ ਉਹਨਾਂ ਨੂੰ ਮੌਕਾ ਮਿਲਿਆ। ਸੋ ਉਹਨਾਂ ਦੇ ਵੱਲੋਂ ਪਿੰਡਾਂ ਤੇ ਜੀਵਨ ਤੇ ਸੱਭਿਆਚਾਰ ਸੰਸਕ੍ਰਿਤੀ ਬਾਰੇ ਵੀ ਜਾਣਨਾ ਪਾਇਆ ਗਿਆ ਹੈ। ਸੋ ਉਹਨਾਂ ਦੱਸਿਆ ਕਿ ਦਰਾਸ ਤੋਂ 6 ਕਿਲੋਮੀਟਰ ਦੀ ਦੂਰੀ ਤੇ ਬਣੇ ਕਾਰਗਿਲ ਵਾਰ ਮੈਮੋਰੀਅਲ ਸਮਾਰਕ ਦੇ ਵਿੱਚ ਭਾਰਤੀ ਸੈਨਾ ਦੇ 1999 ਦੇ ਵਿੱਚ ਕਾਰਗਿਲ ਦੇ ਯੁੱਧਾਂ ਦੀਆਂ ਯਾਦਾਂ ਨੂੰ ਆਉਣ ਵਾਲੀਆਂ ਪੀੜ੍ਹੀਆਂ ਲਈ ਸੰਭਾਲ ਕੇ ਰੱਖਿਆ ਹੋਇਆ ਹੈ। ਉਹਨਾਂ ਦੋ ਦਰਿਆਵਾਂ ਦੇ ਵਿੱਚ ਮੇਲ ਸੰਗਮ, ਮੈਗਨੈਟਿਕ ਹਿੱਲ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਪੱਥਰ ਸਾਹਿਬ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਦੱਸਿਆ ਕਿ ਇਸ ਗੁਰਦੁਆਰਾ ਸਾਹਿਬ ਦੀ ਸਮੁੱਚੀ ਭਾਰਤੀ ਸੈਨਾ ਪੂਰੀ ਸ਼ਰਧਾ ਅਤੇ ਗੁਰਮਰਿਆਦਾ ਨਾਲ ਸੇਵਾ ਕਰ ਰਹੀ ਹੈ। ਅਧਿਆਪਕਾਂ ਮੁਤਾਬਕ ਉਹਨਾਂ ਦੀ ਕੁਦਰਤੀ ਨਜ਼ਾਰਿਆਂ ਭਰਪੂਰ ਇਹ ਸਾਈਕਲ ਯਾਤਰਾ ਦੇ ਸੁਖਦ ਸਿਹਤ ਸੰਭਾਲ, ਕੁਦਰਤ ਦੇ ਬੇਮਿਸਾਲ ਬਣਤਰ ਤੇ ਨਜ਼ਾਰਿਆਂ ਦੇ ਪਲ ਹੈ ਵਿਦਿਆਰਥੀਆਂ ਨੂੰ ਪ੍ਰਕਿਰਤਿਕ ਚੇਤਨਾ ਦਾ ਸਬਬ ਜ਼ਰੂਰ ਬਣਨਗੇ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.